ਦਰਜ ਕਰਾਂਗੇ ਪੱਕੀ ਰਿਪੋਰਟ।
ਅੰਕਲ ਜੀ, ਕੀ ਹੋਇਆ? ਕੀ ਗੱਲ ਹੋਈ ਆ?
ਜੀ, ਸਾਡੀ ਕੁੜੀ ਧੱਕੇ ਨਾਲ ਖਿੱਚ ਕੇ ਲਾ ਗਈ ਆ।
ਹਾਂ,
ਲੱਭੀ ਸਿੰਘ
ਇਹਨੇ ਕੰਜਰਾਂ ਨੇ ਮੋਬਾਈਲ ਮੁਲਾਜ਼ਮਾਂ ਨੇ ਖਲਵਾਈ ਹੈ ਮੇਰੀ ਮੈਲ।
ਇੱਥੇ ਪਿੱਟ ਸਾਹਮਣੇ ਪਿੱਟ, ਇੱਥੇ ਸਾਹਮਣੇ ਪਿੱਟ,
ਇਹਨੇ ਮੈਂ ਆ ਮੁਲਾਜ਼ਮ ਕੋਲੇ, ਇਹਨੇ
ਕੀ ਹੋਇਆ ਜੀ?
ਆ ਦੱਸ ਇੱਥੇ
ਮੇਰੀ ਮੈਲ, ਇਹਨੇ ਮੇਰੀ ਮੈਲ
ਆਹ ਦੱਸਿਓ ਕੀ ਹੋਇਆ ਜੀ?
ਸਾਹਮਣੇ ਪਿੱਟ, ਸਾਹਮਣੇ ਪਿੱਟ, ਆ ਸਾਹਮਣੇ ਪਿੱਟ, ਸਾਹਮਣੇ।
ਆਵੇ। ਲੱਭੀ ਨੇ ਲੱਭੀ ਨੇ ਗੱਲੀ ਲਾਇਆ ਵਾ, ਉਹ ਸਾਰੇ ਬੈਠੇ, ਮੇਰੀ ਫੈਲ ਕੋਈ ਇਹਨੇ ਕਿਹਾ ਮੇਰੀ
ਧਰ- ਧਰਮਕੋਟ ਦੇ
ਲੱਭੀ ਲੱਭੀ ਨੇ ਖੋਇਆ।
ਫੈਲ ਦੇ ਦੋ। ਇਹਨਾਂ ਦੀਆਂ ਡਿਊਟੀਆਂ ਕਾਹਦੇ ਵਾਸਤੇ ਆ? ਮੇਰੀ ਫੈਲ ਚਾਹੀਦੀ ਆ।
ਮੁਲਾਜ਼ਮਾਂ ਦੇ ਕੋਲੋਂ ਖੋਹ ਕੇ ਲੈ ਗਏ ਫਾਈਲ।
ਮੇਰਾ ਫੋਨ ਵੀ ਵਿੱਚ ਵਾ। ਮੈਨੂੰ ਮੈਨੂੰ ਮੇਰੀ ਫੈਲ ਚਾਹੀਦੀ ਆ।
ਇਹ ਧਰਮਕੋਟ ਦੀ ਘਟਨਾ ਜੀ, ਧਰਮਕੋਟ ਖੜੇ ਆ ਇਸ ਟਾਈਮ, ਨਗਰ ਕੌਂਸਲ ਧਰਮਕੋਟ।
ਹਾਂ, ਇਹਨਾਂ ਦੀਆਂ ਕਾਹਦੀਆਂ ਡਿਊਟੀਆਂ? ਇਹਨੇ ਕਿਸੇ ਦੀ ਫੈਲ ਨਹੀਂ ਜਾਣੀ, ਕਿਸੇ ਦੀ ਫੈਲ ਨਹੀਂ ਜਾਣੀ ਅੰਦਰ।
ਫਾਈਲ ਖੋਹ ਕੇ ਭੱਜ ਗਏ ਆ ਜੀ।
ਇਹ ਸਰਕਾਰੀ ਚੀਜ਼ ਆ,
ਤੂੰ ਮੈਨੂੰ ਨਹੀਂ ਲੈ ਕੇ ਜਾਣੀ। ਕਿਸੇ ਦੀ ਫੈਲ ਨਹੀਂ ਅੰਦਰ ਕੋਈ ਜਾਣੀ, ਕਿਸੇ ਦੀ ਫੈਲ ਨਹੀਂ ਜਾਣੀ, ਕੋਈ ਫੈਲ ਨਹੀਂ ਲੰਘਣ ਦੇਣੀ ਗਾ।
ਅਸੀਂ ਕਾਨੂੰਨ ਨਹੀਂ ਲੰਘਣ ਦੇਣਾ। ਮਰਾਂਗੇ ਤਾਂ ਮਰਾਂਗੇ।
ਇੱਧਰ ਆ ਜਾਓ ਸਾਰੇ ਜਾਣੇ, ਸਾਰੇ ਮੂਹਰੇ ਲੱਗੋ, ਕਿਸੇ ਨੂੰ ਫੈਲ ਨਹੀਂ ਲੰਘਣ ਦੇਣੀ।
ਇਹ ਧਰਮਕੋਟ ਦੀ ਘਟਨਾ ਜੀ, ਫਾਈਲ ਖੋਹ ਕੇ ਭੱਜ ਗਏ ਇੱਥੋਂ ਪੁਲਿਸ ਮੁਲਾਜ਼ਮਾਂ ਦੀ ਮੌਜੂਦਗੀ ਵਿੱਚ।
ਚੱਲ ਚਾਚਾ, ਫੋਨ ਲਾ, ਫੋਨ ਲਾ। ਕੋਈ ਗੇਟ ਨਹੀਂ ਖੁੱਲ੍ਹਾ ਦੇਣਾ, ਕੋਈ ਫੈਲ ਨਹੀਂ ਲੰਘਣ ਦੇਣੀ ਅਸੀਂ। ਸਾਡੀ ਫੈਲ ਕੋਲ ਚਾਹੀਦੀ ਆ, ਸਾਡੀ ਫੈਲ ਚਾਹੀਦੀ ਆ ਬਸ। ਇਹ ਮੁਲਾਜ਼ਮ ਕਾਹਦੇ ਵਾਸਤੇ ਤਨਖਾਹਾਂ ਪਾਉਂਦੇ, ਕਾਹਦੀਆਂ ਡਿਊਟੀਆਂ ਲਾਈਆਂ ਇਹਨਾਂ ਦੀਆਂ, ਜੇ ਸਾਡੀਆਂ ਫੈਲਾਂ ਇਹਨਾਂ ਤੋਂ ਹੁੰਦੀਆਂ ਖੋਹੀਆਂ ਗਈਆਂ ਹੈ?
ਤੁਹਾਡੇ ਨਾਲ ਹੀ ਬੰਦੇ ਹੀ ਕਰਦੇ ਵੀ ਤੁਹਾਡੇ ਬੰਦੇ ਮੁਲਾਜ਼ਮ, ਸਾਨੂੰ ਪਤਾ ਹੀ ਤਾਂ ਜਾਣਦੇ ਨਹੀਂ
ਸਾਡੀ ਫੈਲ ਚਾਹੀਦੀ ਬਸ। ਮੇਰਾ ਫੋਨ ਵਿੱਚ, ਮੇਰਾ ਮੇਰੇ ਪ੍ਰੂਫ ਵਿੱਚ ਮੇਰੀ ਮੇਰੀ ਫੈਲ ਹੈ। ਲੱਭੀ ਲੱਭੀ ਨੇ ਗੱਲੀ ਲਾ ਕੇ ਮੁੰਡੇ ਦੇ ਕੋਲੋਂ ਫੈਲ ਕਿਉਂ ਖਵਾਈ ਮੇਰੀ ਹੈ?
ਹੁਣ ਉਹਨੂੰ ਅੰਦਰ ਵਾੜ ਲਿਆ ਉਹਨਾਂ ਨੇ।
ਤੁਹਾਡਾ
ਆ ਅੰਦਰ ਵੜ ਗਿਆ ਵਾ ਇਹ।
ਧ-
ਮੈਂ ਕੋ- ਕੋਈ ਫੈਲ ਜਮਾ ਨਹੀਂ ਹੋਣ ਦੇਣੀ ਜਿੰਨਾ ਟਾਈਮ ਮੇਰੀ ਫੈਲ ਨਾ ਮਿਲੀ। ਮੈਂ ਕੋਈ ਜਮਾ ਨਹੀਂ ਹੋਣ ਦੇਣੀ, ਮੈਂ ਨਹੀਂ ਫੈਲ ਜਮਾ ਹੋਣ ਦੇਣੀ ਹੈ।
ਧਰਮਕੋਟ ਦੀ ਘਟਨਾ ਜੀ ਇਹ ਇਸ ਟਾਈਮ।
ਜਦੋਂ ਅਸੀਂ ਕਿਸੇ ਨੂੰ ਚੰਗਾ ਬਣਾ ਨਹੀਂ ਕਹਿੰਦਾ, ਕਿਉਂ ਸਾਡੀਆਂ ਫੈਲਾਂ ਖੋਈਆਂ ਗਈਆਂ ਵਾ?
ਅੱਗੇ ਗੇਟ ਤੇ ਖੜੇ
ਕਿਉਂ ਸਾਡੀਆਂ ਫੈਲਾਂ ਖੋਈਆਂ ਗਈਆਂ?
ਇਹ ਸਰਕਾਰੀ ਮੁਲਾਜ਼ਮ ਆ ਜਿਹੜਾ ਗੇਟ ਅੱਗੇ ਖੜਾ,
ਨਹੀਂ, ਇਹ ਮੁਲਾਜ਼ਮ ਕਾਹਦੇ ਵਾਸਤੇ ਆ?
ਹੂੰ
ਮੁਲਾਜ਼ਮ ਕਾਹਦੇ ਵਾਸਤੇ ਆ?
ਮਗਰ ਬੰਦੇ ਸੀਓ ਦੇ ਨੇ, ਉਹਦੇ ਕਿੱਥੋਂ ਦੀ ਫਾਈਲ ਕੀ ਆ?
ਵੀਰ ਜੀ, ਮੈਂ ਇੱਥੇ ਖੜੀ ਆ, ਸਾਡੇ ਪਿੰਡ ਦਾ ਮੁੰਡਾ ਲੱਭੀ ਆ। ਮੈਂ ਕਿਹਾ ਵੀਰੇ, ਤੂੰ ਫੈਲ ਲੰਘਾ ਦਿੱਤੀ ਗਾ, ਮੁੰ- ਨਾਲ ਬੁੜੀ ਲੰਘਾਤੀ ਆ। ਮੈਂ ਤੂੰ ਸਾਨੂੰ ਕਿਉਂ ਨਹੀਂ ਲੰਘਣ ਦਿੰਦਾ? ਕੋਈ ਨਹੀਂ ਚਾਚੀ, ਲੰਘਾ ਦਿੰਨੇ, ਲੰਘਾ ਦਿੰਨੇ। ਇਹਨੇ ਗੱਲੀ ਲਾ ਕੇ ਮੁੰਡੇ ਨੂੰ ਇਸ਼ਾਰਾ ਮਾਰਿਆ, ਮੁੰਡਾ ਫੈਲ ਲੈ ਕੇ ਭੱਜ ਗਿਆ ਵਾ, ਖੋਹ ਕੇ ਲੈ ਕੇ ਭੱਜ ਗਿਆ।
ਤੇ ਮੁੰਡਾ ਧੂਕੇ ਨੂੰ ਉਧਰ ਲੈ ਗਿਆ, ਨਾਲ ਹੀ ਉਹਦੀ ਫੈਲ ਤੇ ਨਾਲ ਹੀ।
ਮੈਂ ਆ ਮੁਲਾ ਕਮਾਲ ਕੇ ਆ।
ਕਿਹੜਾ ਪਿੰਡ ਤੁਹਾਡਾ ਜੀ? ਕਮਾਲ।
ਮੈਂ ਮੁਲਾਜ਼ਮ ਨੂੰ ਕਿਹਾ, ਮੈਂ ਕਿਹਾ ਵੀਰੇ, ਹੱਥੋਂ ਪਾਈ ਹੋਈ ਜਾਂਦਾ ਮੇਰਾ ਮੁੰਡਾ। ਮੈਂ ਕਿਹਾ ਮੇਰੀ ਫੈਲ ਖੋਹਣ ਡਿਆ। ਇਹ ਉੱਠੇ ਨਹੀਂ ਗਏ। ਮੈਂ ਮੈਂ ਭੋਲ ਭਲੀਆ ਕਰਦੀ ਦੂਰ ਤੱਕ ਭੱਜੀ ਮੁੰਡੇ ਦੇ ਨਾਲ, ਉਹ ਉੱਥੇ ਤੱਕ ਭੱਜ ਕੇ ਗਈ ਆ।
ਧੂਕੇ ਲੈ
ਕੋਈ ਮੁਲਾਜ਼ਮ ਨਹੀਂ ਨਾਲ ਤੁਰਿਆ ਮੇਰੇ। ਮੈਂ ਇਹ ਕੋਲ ਬੈਠਾ ਤਮਾਸ਼ਾ ਵੇਖੀ ਗਏ ਆ। ਮੈਂ ਕਿਸੇ ਦੀ ਫਾਈਲ ਜਮਾ ਨਹੀਂ ਹੋਣ ਦੇਣੀ ਜਿੰਨਾ ਟਾਈਮ ਮੇਰੀ ਫਾਈਲ ਨਾ ਆਊਗੀ। ਮੈਂ ਕੋਈ ਨਹੀਂ ਵੜਨ ਦੇਣਾ ਅੰਦਰ। ਮੈਂ ਸਾਰਾ ਉਹਦਾ ਪਿੰਡ ਤੇ ਇਕੱਠਾ ਕਰ ਲਿਆ, ਮੈਂ ਕਿਸੇ ਨੂੰ ਵੜਨ ਨਹੀਂ ਦੇਣਾ। ਮੇਰੀ ਫਾਈਲ ਲਿਆ ਦਿਓ, ਮੇਰੀ ਫਾਈਲ, ਮੇਰਾ ਫੋਨ ਵਿੱਚ ਉਹਦੇ
ਧਰਮਕੋਟ ਦੀ ਘਟਨਾ ਜੀ ਇਹ।
ਜੋ ਪ੍ਰੋ ਜਾਣੀਆਂ ਸਾਰੇ ਆਪਾਂ ਥਾਣੇ।
ਆ। ਅਸੀਂ ਕੋਈ ਨਹੀਂ ਵੜਨ ਦੇਣਾ ਇੱਥੇ, ਅਸੀਂ ਲੰਘਣ ਨਹੀਂ ਦੇਣਾ ਬਸ, ਅਸੀਂ ਲੰਘਣ ਨਹੀਂ ਦੇਣਾ ਕੋਈ ਵੀ। ਮੇਰੀ ਇਹ ਕੌਣ ਹੁੰਦਾ ਸੀ ਮੇਰੀ ਫਾਈਲ ਖੋਹਣ ਵਾਲਾ ਲੱਭੀ?
ਕਿਹੜੀ ਪਾਰਟੀ ਨਾਲ ਅਟੈਚ?
ਅਸੀਂ ਕਾਂਗਰਸ ਵਾਲੇ, ਕਾਂਗਰਸ ਪਾਰਟੀ।
ਕਿਹੜੀ ਪਾਰਟੀ ਹੈ? ਕਾਂਗਰਸ ਪਾਰਟੀ।
ਹਾਂ, ਕਾਂਗਰਸ ਵਾਲੀ ਪਾਰਟੀ ਦੇ ਝਾੜੂ ਵਾਲਿਆਂ ਨੇ ਫਾਈਲ ਖੋਹੀ ਆ ਸਾਡੀ।
ਅੱਛਾ, ਝਾੜੂ ਵਾਲਿਆਂ ਨੇ।
ਹਾਂ, ਝਾੜੂ ਵਾਲੇ ਮੁੰਡੇ ਨੇ, ਲੱਭੀ ਨੇ ਫਾਈਲ ਖਵਾਈ ਆ ਨਾਲ।
ਤੁਹਾਡਾ ਪਰਸ ਵੀ ਨਾਲ ਕੋਲੇ ਸੀ ਤੁਹਾਡੇ?
ਹਾਂਜੀ, ਮੇਰਾ ਪਰਸ ਆ, ਮੇਰਾ ਮੋਬਾਈਲ ਆ, ਸਾਰਾ ਕੁਝ ਮੇਰੇ ਉਹਦੇ ਵਿੱਚ ਵਾ।
ਠੀਕ ਹੈ।
ਹਾਂਜੀ, ਮੰਗ ਕਰਦੀ ਮੈਨੂੰ ਮੇਰੀ ਫਾਈਲ ਚਾਹੀਦੀ।
ਕੀ ਹੁਣ ਮੰਗ ਕਰਦੇ ਹੋ?
ਮੈਂ ਉਹਦੀ ਫਾਈਲ ਜਮ੍ਹਾਂ ਕਰਾਉਣੀ, ਜਿਹੜੀ ਡਿਊਟੀ ਮੈਨੂੰ ਦਿੱਤੀ ਗਈ ਮੈਂ ਉਹਦੀ ਨਿਭਾਉਣੀ ਆ। ਮੈਂ ਇੱਥੇ ਆਈ ਆ, ਮੈਂ ਉਹਦੀ ਫਾਈਲ ਜਮ੍ਹਾਂ ਕਰਾਉਣੀ, ਮੈਨੂੰ ਮੇਰੀ ਫਾਈਲ ਮਿਲਣੀ ਚਾਹੀਦੀ ਬਸ।
ਅੱਛਾ।
ਨਹੀਂ, ਮੈਂ ਕਿਸੇ ਦੀ ਫਾਈਲ ਜਮ੍ਹਾਂ ਨਹੀਂ ਹੋਣ ਦੇਣੀ। ਮੇਰੀ ਫਾਈਲ ਜਮ੍ਹਾਂ ਹੋਊਗੀ ਤਾਂ ਹੋਣਗੀਆਂ।
ਤੁਹਾਡੇ ਸਮਰਥਕ ਕਿੰਨੇ ਨਾਲ ਸੀ ਤੁਹਾਡੇ?
ਹਾਂਜੀ,
ਤੁਹਾਡੇ ਸਮਰਥਕ ਕਿਹੜੇ ਸੀਗੇ?
ਮੇਰੇ ਨਾਲ ਆ ਵੇਖੋ, ਆ ਸਾਡਾ ਚਾਚਾ ਸੋਹਰਾ ਜੀ ਆ।
ਆਏ ਦੋ ਜਣੇ ਆਏ ਤੇ ਤੀਜਾ।
ਚਾਚਾ ਆ ਇੱਧਰ।
ਕੀ ਨਾਮ ਹੈ ਜੀ ਤੁਹਾਡਾ ਜੀ?
ਆਹ ਤਿੰਨ ਜਾਣੇ ਇੱਥੇ ਆ, ਆਹ ਤਿੰਨ ਜਾਣੇ।
ਕੀ ਨਾਮ ਹੈ ਤੁਹਾਡਾ ਜੀ?
ਗੁਰਸੇਵਕ ਸਿੰਘ ਜੀ।
ਪਿੰਡ ਕਿਹੜਾ ਤੁਹਾਡਾ ਜੀ?
ਹਾਂਜੀ, ਆਹ ਸੀ ਤਿੰਨ ਜਾਣੇ।
ਕਮਾਲ ਕੇ ਜੀ।
ਅੱਛਾ ਜੀ, ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਹੋ?
ਕਾਂਗਰਸ ਨਾਲ ਜੀ।
ਅੱਛਾ ਜੀ।
ਹਾਂਜੀ।
ਜਿਹੜਾ ਮੁੰਡਾ ਫਾਈਲ ਖੋਹ ਕੇ ਲੈ ਗਿਆ, ਉਹ ਉਹ ਕਿਹੜੀ ਪਾਰਟੀ ਦਾ?
ਇੱਕ ਲੱਭੀ ਸਿੰਘ ਝਾੜੂ ਵਾਲਾ, ਪਿੰਡ ਕਮਾਲ ਕੇ,
ਉਹ ਝਾੜੂ ਵਾਲਿਆਂ ਦਾ, ਝਾੜੂ ਵਾਲੀ ਪਾਰਟੀ ਦਾ ਮੁੰਡਾ ਵਾ, ਸਾਡੇ ਉੱਥੇ ਗਵਾਂਢੀ ਮੁੰਡਾ ਵਾ,
ਹਾਂ,
ਸਰਜੀਤ ਲੰਬੜਦਾਰ ਦਾ ਮੁੰਡਾ।
ਸਾਡੀ ਦੂਸਰੀ ਪਾਰਟੀ ਦਾ ਮੁੰਡਾ ਵਾ।
ਅੱਛਾ ਜੀ।
ਇਹਨੇ ਕਹਿ ਕੇ ਇਸ਼ਾਰਾ ਮਰਾ ਕੇ ਮੁੰਡੇ ਤੋਂ ਫੈਲ ਖਵਾਈ ਗਈ ਆ।
ਹੁਣ ਕੀ ਮੰਗ ਕਰਦੇ ਹੋ?
ਮਾਂ ਕਰਦੀ ਕਿਹੜਾ ਸਾਡੇ ਨਾਲ ਧੱਕਾ ਹੋਇਆ।
ਮੰਗ ਇਹੀ ਆ ਕਿ ਜਾ- ਸਾਡਾ ਕਿਸੇ ਨਾਲ ਕੋਈ ਰੌਲਾ ਨਹੀਂ। ਝਾੜੂ ਵਾਲੇ ਵੀ ਫਾਈਲਾਂ ਭਰਨ, ਕਾਂਗਰਸ ਵੀ ਭਰ, ਜਿਹੜੀ ਹੱਥੋਂ ਪਾਈ ਫਾਈਲਾਂ ਖੋਹਣੀਆਂ ਜਨਾਨੀਆਂ ਦੇ ਨਾਲ, ਇਹ ਗਲਤ ਗੱਲ ਆ।
ਸਾਡੀ ਕੁੜੀ ਫਾਈਲ ਜਮ੍ਹਾਂ ਹੋਣੀ ਚਾਹੀਦੀ ਸਾਡੀ।
ਮੈਨੂੰ ਮੇਰੀ ਫਾਈਲ ਮਿਲਣੀ ਚਾਹੀਦੀ ਬਸ, ਮੈਂ ਉਹਦੀ ਫਾਈਲ ਭਰਨੀ ਆ। ਮੈਨੂੰ ਮੇਰੀ ਫਾਈਲ ਮਿਲ
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧਰਮਕੋਟ ਨਗਰ ਪੰਚਾਇਤ ਦੇ ਬਾਹਰ ਖੜੇ ਹੋਏ ਆ ਤੇ ਧਰਮਕੋਟ ਦੀ ਘਟਨਾ ਜੀ।
ਮੈਨੂੰ ਮੇਰੀ ਫਾਈਲ ਮਿਲਣੀ ਚਾਹੀਦੀ ਆ। ਮੈਂ ਜਿਹੜੇ ਹੱਕ 'ਚ ਖੜੀ ਆ, ਮੈਂ ਉਹਦਾ ਫਰਜ਼ ਹੱਕ ਕਰ- ਕਰਨਾ ਚਾਹੁੰਦੀ ਆ।
ਤੇ ਝਾੜੂ ਵਾਲਿਆਂ ਦੀ ਧੱਕਾਸ਼ਾਹੀ ਵੇਖੋ ਕਿੰਨੀ ਆ ਤੇ ਸ਼ਰੇਆਮ ਫਾਈਲਾਂ ਖੋਹ ਕੇ ਭੱਜ ਗਏ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ। ਆ ਦੇਖੋ ਇਕੱਠ ਸਾਰੇ
ਇਹ ਇਹ ਲੱਭੀ ਸਾਰਾ ਪਤਾ ਲੱਭੀ ਕਿਉਂ ਖਿਸਕਿਆ ਵਾ ਇੱਥੋਂ ਹੁਣ? ਲੱਭੀ ਖੜੇ ਖਾ ਇੱਥੇ, ਕਿਉਂ ਗੇਟ ਖੋਲ ਕੇ ਅੰਦਰ ਗਿਆ ਲੱਭੀ?
ਆ, ਮੁਲਾਜ਼ਮਾਂ ਦੇ ਕੋਲੋਂ ਖੋਹ ਕੇ ਭੱਜ ਗਿਆ ਜੀ।
ਲੱਭੀ ਆਵੇ ਇੱਥੇ ਹੁਣ ਹੈ ਹੁਣ ਲੱਭੀ ਹੈ
ਦਰਜ ਕਰਾਂਗੇ ਪੱਕੀ ਰਿਪੋਰਟ।
ਅੰਕਲ ਜੀ, ਕੀ ਹੋਇਆ? ਕੀ ਗੱਲ ਹੋਈ ਆ?
ਜੇ ਸਾਡੀ ਕੁੜੀ ਧੱਕੇ ਨਾਲ ਖਿੱਚ ਕੇ ਲਾ ਗਈ ਆ
ਨਾ ਕਹਿੰਦਾ ਫੋਨ ਲਾ।
ਹਾਂ,
ਲੱਭੀ ਸਿੰਘ।
ਇਹਨੇ ਕੰਜਰਾਂ ਨੇ ਮੋਬਾਈਲ ਮੁਲਾਜ਼ਮਾਂ ਨੇ ਖਲਵਾਈ ਹੈ ਮੇਰੀ ਮੈਂ ਇਹਨੇ ਮੈਂ ਆ ਮੁਲਾਜ਼ਮ ਕੋਲੇ, ਇਹਨੇ
ਇੱਥੇ ਸਾਹਮਣੇ ਬੈਠਾ, ਆ
ਕੀ ਹੋਇਆ ਜੀ?
ਮੇਰੀ ਮੈਂ ਇਹਨੇ ਮੇਰੀ ਮੈਂ
ਦੱਸ ਇੱਥੇ ਸਾਹਮਣੇ ਬੈਠ, ਸਾਹਮਣੇ
ਆ ਦੱਸਿਓ ਕੀ ਹੋਇਆ ਜੀ?
ਆਵੇ ਲੱਭੀ ਨੇ ਲੱਭੀ ਨੇ ਗੱਲੀ
ਬੈਠ, ਆ ਸਾਹਮਣੇ ਬੈਠ, ਸਾਹਮਣੇ।
ਧ- ਧਰਮਕੋਟ ਦੇ
ਲਾਇਆ ਵਾ, ਉਹ ਸਾਰੇ ਬੈਠੇ, ਮੇਰੀ ਫੈਲ ਕੋਈ ਇਹਨੇ ਕਿਹਾ ਮੇਰੀ ਫੈਲ ਦੇ ਦੋ।
ਲੱਭੀ ਲੱਭੀ
ਇਹਨਾਂ ਦੀਆਂ ਡਿਊਟੀਆਂ ਕਾਹਦੇ ਵਾਸਤੇ ਆ? ਮੇਰੀ ਫੈਲ ਚਾਹੀਦੀ ਆ ਮੇਰੀ।
ਮੁਲਾਜ਼ਮਾਂ ਦੇ ਕੋਲੋਂ ਖੋਹ ਕੇ ਲੈ ਗਏ ਫਾਈਲ।
ਮੇਰਾ ਫੋਨ ਵੀ ਵਿੱਚ, ਮੈਨੂੰ ਮੈਨੂੰ ਮੇਰੀ ਫੈਲ ਚਾਹੀਦੀ ਆ।
ਇਹ ਧਰਮਕੋਟ ਦੀ ਘਟਨਾ ਜੀ। ਧਰਮਕੋਟ ਖੜੇ ਆ ਇਸ ਟਾਈਮ, ਨਗਰ ਕੌਂਸਲ ਧਰਮਕੋਟ।
ਹਾਂ, ਇਹਨਾਂ ਦੀਆਂ ਕਾਹਦੀਆਂ ਡਿਊਟੀਆਂ? ਇਹਨੇ ਕਿਸੇ ਦੀ ਫੈਲ ਨਹੀਂ ਜਾਣੀ, ਕਿਸੇ ਦੀ ਫੈਲ ਨਹੀਂ ਜਾਣੀ ਅੰਦਰ।
ਫਾਈਲ ਖੋਹ ਕੇ ਭੱਜ ਗਏ ਆ ਜੀ।
ਤੂੰ ਕੁੜੀ ਲੈ ਕੇ ਜਾ। ਕਿਸੇ ਦੀ ਫੈਲ ਨਹੀਂ ਕੋਈ ਜਾਣੀ, ਕਿਸੇ ਦੀ ਫੈਲ ਨਹੀਂ ਜਾਣੀ, ਕੋਈ ਫੈਲ ਨਹੀਂ ਲੰਘਣ ਦੇਣੀ ਗਾ।
ਆਈ ਕਾਨੂੰਨ ਨਹੀਂ ਲੰਘਣ ਦੇਣਾ।
ਇੱਧਰ ਆ ਜਾਓ ਸਾਰੇ ਜਾਣੇ, ਸਾਰੇ ਮੂਹਰੇ ਲੱਗੋ, ਕਿਸੇ ਨੂੰ ਫੈਲ ਨਹੀਂ ਲੰਘਣ ਦੇਣੀ।
ਇਹ ਧਰਮਕੋਟ ਦੀ ਘਟਨਾ ਜੀ, ਫਾਈਲ ਖੋਹ ਕੇ ਭੱਜ ਗਏ ਇੱਥੋਂ ਪੁਲਿਸ ਮੁਲਾਜ਼ਮਾਂ ਦੀ ਮੌਜੂਦਗੀ ਵਿੱਚ।
ਚੱਲ ਪਹਿਲਾਂ ਫੋਨ ਲਾ, ਫੋਨ ਲਾ। ਕੋਈ ਗੇਟ ਨਹੀਂ ਖੁੱਲ੍ਹਾ ਦੇਣਾ, ਕੋਈ ਫੈਲ ਨਹੀਂ ਲੰਘਣ ਦੇਣੀ ਅਸੀਂ। ਸਾਡੀ ਫੈਲ ਕੋਲ ਚਾਹੀਦੀ ਆ, ਸਾਡੀ ਫੈਲ ਚਾਹੀਦੀ ਆ ਬਸ। ਇਹ ਮੁਲਾਜ਼ਮ ਕਾਹਦੇ ਵਾਸਤੇ ਤਨਖਾਹਾਂ ਭਰਦੇ, ਕਾਹਦੀਆਂ ਡਿਊਟੀਆਂ ਲਾਈਆਂ ਇਹਨਾਂ ਦੀਆਂ, ਜੇ ਸਾਡੀਆਂ ਫੈਲਾਂ ਇਹਨਾਂ ਦੇ ਹੁੰਦਿਆਂ ਖੋਹੀਆਂ ਗਈਆਂ ਹੈ?
ਤੁਹਾਡੇ ਨਾਲ ਹੀ ਬੰਦੇ ਹੀ ਤੁਹਾਡੇ ਵੀ ਤੁਹਾਡੇ ਬੰਦੇ ਪਤਾ ਹੀ ਤਾਂ ਜਾਣਦੇ ਨਹੀਂ।
ਸਾਡੀ ਫੈਲ ਚਾਹੀਦੀ ਬਸ। ਮੇਰਾ ਫੋਨ ਵਿੱਚ, ਮੇਰਾ ਮੇਰੇ ਪ੍ਰੂਫ ਵਿੱਚ ਮੇਰੀ ਮੇਰੀ ਫੈਲ ਹੈ। ਲੱਭੀ ਲੱਭੀ ਨੇ ਗੱਲੀ ਲਾ ਕੇ ਮੁੰਡੇ ਦੇ ਕੋਲੋਂ ਫੈਲ ਕਿਉਂ ਖਵਾਈ ਮੇਰੀ ਹੈ?
ਤੁਹਾਡਾ
ਆ ਅੰਦਰ ਵੜ ਗਿਆ ਵਾ ਇਹ।
ਧ-
ਮੈਂ ਕੋ- ਕੋਈ ਫੈਲ ਜਮਾ ਨਹੀਂ ਹੋਣ ਦੇਣੀ ਜਿੰਨਾ ਟਾਈਮ ਮੇਰੀ ਫੈਲ ਨਾ ਮਿਲੀ। ਮੈਂ ਕੋਈ ਜਮਾ ਨਹੀਂ ਹੋਣ ਦੇਣੀ, ਮੈਂ ਨਹੀਂ ਫੈਲ ਜਮਾ ਹੋਣ ਦੇਣੀ ਹੈ।
ਧਰਮਕੋਟ ਦੀ ਘਟਨਾ ਜੀ ਇਹ ਇਸ ਟਾਈਮ।
ਜਦੋਂ ਅਸੀਂ ਕਿਸੇ ਨੂੰ ਚੰਗਾ ਬੜਾ ਨਹੀਂ ਕਹਿੰਦਾ, ਕਿਉਂ ਸਾਡੀਆਂ ਫੈਲਾਂ ਖੋਈਆਂ ਗਈਆਂ ਵਾ?
ਅੱਗੇ ਗੇਟ ਤੇ ਖੜੇ।
ਕਿਉਂ ਸਾਡੀਆਂ ਫੈਲਾਂ ਖੋਈਆਂ ਗਈਆਂ?
ਇਹ ਸਰਕਾਰੀ ਮੁਲਾਜ਼ਮ ਆ ਕਿਹੜਾ ਗੇਟ ਅੱਗੇ ਖੜਾ?
ਨਹੀਂ, ਮੁਲਾਜ਼ਮ ਕਾਹਦੇ ਵਾਸਤੇ ਆ?
ਹੂੰ।
ਮੁਲਾਜ਼ਮ ਕਾਹਦੇ ਵਾਸਤੇ ਆ?
ਮਗਰ ਬੰਦੇ ਸੀਏ ਦੇ ਨੇ ਤੇ ਕਿੱਥੋਂ ਦੀ ਫਾਈਲ ਕੀ ਆ?
ਵੀਰ ਜੀ, ਮੈਂ ਇੱਥੇ ਖੜੀ ਆ, ਸਾਡੇ ਪਿੰਡ ਦਾ ਮੁੰਡਾ ਲੱਭੀ ਆ। ਮੈਂ ਕਿਹਾ ਵੀਰੇ ਤੂੰ ਫੈਲ ਲੰਘਾ ਦਿੱਤੀ ਗਾ, ਨਾਲ ਬੁੜੀ ਲੰਘਾਤੀ ਆ। ਮੈਂ ਤੂੰ ਸਾਨੂੰ ਕਿਉਂ ਨਹੀਂ ਲੰਘਣ ਦਿੰਦਾ? ਕੋਈ ਨਹੀਂ ਚਾਚੀ, ਲੰਘਾ ਦਿੰਨੇ, ਲੰਘਾ ਦਿੰਨੇ। ਇਹਨੇ ਗੱਲੀ ਲਾ ਕੇ ਮੁੰਡੇ ਨੂੰ ਇਸ਼ਾਰਾ ਮਾਰਿਆ, ਮੁੰਡਾ ਫੈਲ ਲੈ ਕੇ ਭੱਜ ਗਿਆ ਵਾ, ਖੋ ਕੇ ਲੈ ਕੇ ਭੱਜ ਗਿਆ। ਮੈਂ ਆ ਮੁਲਾ ਕਮਾਲ ਕੇ ਆ।
ਕਿਹੜਾ ਪਿੰਡ ਤੁਹਾਡਾ ਜੀ? ਕਮਾਲ।
ਮੈਂ ਮੁਲਾਜ਼ਮ ਨੂੰ ਕਿਹਾ ਵੀ ਹਾਂ ਵੀਰੇ, ਹੱਥੋਂ ਪਾਈ ਹੋਈ ਜਾਂਦਾ ਮੇਰਾ ਮੁੰਡਾ। ਮੈਂ ਕਿਹਾ ਮੇਰੀ ਫੈਲ ਖੋਲ ਦਿਆ, ਇਹ ਉੱਠੇ ਨਹੀਂ ਗਏ। ਮੈਂ ਮੈਂ ਕੋਲ ਖੜੀਆ ਕਰਦੀ ਦੂਰ ਤੱਕ ਭੱਜੀ ਮੁੰਡੇ ਦੇ ਨਾਲ, ਉਹ ਉੱਥੇ ਤੱਕ ਭੱਜ ਕੇ ਗਈ ਆ। ਕੋਈ ਮੁਲਾਜ਼ਮ ਨਹੀਂ ਨਾਲ ਤੁਰਿਆ ਮੇਰੇ। ਮੈਂ ਇਹ ਕੋਲ ਬੈਠਾ ਤਮਾਸ਼ਾ ਵੇਖੀ ਗਏ ਆ। ਮੈਂ ਕਿਸੇ।